ਬਣਾਉਣ ਦੇ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਆ ਜੀ, ਤਿੰਨੇ ਹੀ ਗੱਭਣ ਆ, ਤਿੰਨੇ ਹੀ ਚੰਗੇ ਮਿਲਕ ਰਿਕਾਰਡ ਵਾਲੇ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ।
ਮੈਨੂੰ ਚੇਤਾ ਨਹੀਂ ਰਹਿਣਾ।
ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਕਮਲਪ੍ਰੀਤ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਮੋਗਾ ਜੀ ਬਾਈ।
ਤਹਿਸੀਲ ਤੇ ਜ਼ਿਲ੍ਹਾ ਬਾਈ। ਠੀਕ ਆ। ਤਿੰਨ ਐਨੀਮਲ ਆ ਜੀ। ਇੱਕ ਨੰਬਰ ਵੀਰੇ ਜਰਸੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂੰਦੀ ਹੈ ਜੀ?
ਦੂਜਾ ਸੂਆ ਸੂੰਦੀ ਬਾਈ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਇਹ ਲੈ ਜੂ, ਹਫ਼ਤਾ ਲੈ ਜੂ ਬਾਈ।
ਇੱਕ ਹਫ਼ਤਾ ਲੈ ਜੂ।
ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਪਾ ਜੂ?
ਇਹ ਬਾਈ ਪਾ ਜੂ 20 ਤੋਂ 22 ਪਲੱਸ।
20 ਤੋਂ 22 ਪਲੱਸ ਜਾਊਗੀ।
ਹਾਂਜੀ।
ਥਣਾਂ ਦੀ ਡਨ ਆ ਜੀ?
ਮਾਲਕਾਂ ਨੇ ਬਈ ਇਹ ਦੱਸਿਆ ਸੀ ਸਾਨੂੰ 25 26, ਆਪਾਂ 20 ਤੋਂ 22 ਪਲੱਸ ਦੱਸਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਥਣਾਂ ਦੀ ਡਨ ਆ ਵੀਰੇ?
ਹਾਂ ਹਾਂ ਬਾਈ, ਵੇਖ ਠੰਡੀ ਸੀ।
ਠੀਕ ਆ, ਠੰਡੀ ਸੀਲ ਵੀ ਪੂਰੀ ਆ, ਥਣਾਂ ਦੀ ਵੀ ਡਨ। ਬਾਕੀ ਝੋਲ ਹਵਾਨੇ 'ਚ ਤੁਹਾਨੂੰ ਦਿਖਾ ਦਿੰਨੇ ਆ ਖਿੱਚ ਕੇ ਜੀ। ਫੁੱਲ ਝੋਲ ਪਈ ਆ, ਤੋੜ ਕੇ ਦਿਖਾ ਦੀ ਬਈ ਨਾਲ ਦੀ ਨਾਲ। ਗਿੱਠ ਡੂਢ ਗਿੱਠ ਵਾਂਗੂ ਹਵਾਨੇ 'ਚ ਝੋਲ ਆ। ਕੱਦ ਕਾਠ ਚੰਗਾ, ਵਜਨ ਚੰਗਾ। ਬਾਕੀ ਓਰੀਜਨਲ ਪੰਜਾਬ ਵਾਲੀ ਜਰਸੀ, ਚੰਗੇ ਵਜਨ ਵਾਲੀ। ਦਿਨ ਬਾਈ ਦੱਸਦਾ ਹਜੇ ਹਫ਼ਤੇ ਵਾਂਗੂ ਹੀ ਲੈ ਜੂਗੀ। ਬਾਕੀ ਤੁਹਾਨੂੰ ਪਤਾ ਠੰਡ ਹੋ ਗਈ, ਕਰਮ ਵਾਲਾ ਪਸ਼ੂ ਇੱਕ ਅੱਧਾ ਦਿਨ ਉੱਪਰ ਵੀ ਲੈ ਜਾਂਦਾ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਮੱਝਾਂ ਵਰਗਾ ਥਣ ਆ ਜੀ, ਹੱਥੀਂ ਚਵਾਈ ਵਾਲਾ, ਕੱਲਾ ਕੱਲਾ ਨਿਖੜਵਾਂ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਠੰਡੀ ਸੀਲ ਕਰਮ ਵਾਲੀ ਪੂਰੀ ਆ। ਹਵਾਨੇ ਤੇ ਨਾੜਾਂ ਚੈੱਕ ਕਰ ਸਕਦੇ ਹੋ, ਬਰੀਕ ਬਰੀਕ ਵੇਨਜ, ਸੋਹਣੀ ਫੇਸ ਕੁਆਲਿਟੀ ਆ। ਕੋਈ ਗੱਲ ਨਹੀਂ ਵੀਰੇ, ਬੰਨ੍ਹ ਲਾ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਜੀ। ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ 7 ਤੋਂ 8 ਦਿਨਾਂ ਤੱਕ। 7 ਤੋਂ 8 ਦਿਨ ਬਹੁਤ ਹੁੰਦੇ ਆ ਤਿਆਰੀ ਲਈ, ਸਪੈਸ਼ਲ ਗਾਂ ਲਈ। ਬਾਕੀ ਕੱਦ ਕਾਠ ਤੁਸੀਂ ਵੇਖ ਹੀ ਸਕਦੇ ਹੋ, ਫੁੱਲ ਵਜਨ ਵਜੂਦ ਵਾਲੀ ਆ। 25 ਕਿਲੋ ਬਾਈ ਦੱਸਦਾ, ਮਾਲਕਾਂ ਨੇ ਕਹਿ ਕੇ ਦਿੱਤੀ ਹੈ ਕਿ ਐਤਕੀਂ ਯਾਰ ਚਵਾਊਗੀ, ਪਰ ਆਪਾਂ 20 ਤੋਂ 22 ਕਿਲੋ ਕਹਿ ਕੇ ਦੇਣੀ ਆ। ਅੱਗੇ ਸੇਵਾ ਦੇ ਸਿਰ ਤੇ ਆ, ਜਿੰਨੀ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਲਓਗੇ, ਪਰ 20 22 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਐਡੇ ਵੱਡੇ ਕੱਦ ਕਾਠ ਤੇ ਵਜਨ ਵਾਲੇ ਪਸ਼ੂ ਨੂੰ। ਡਿਮਾਂਡ ਵੀਰੇ ਦੀ?
ਡਿਮਾਂਡ ਬਈ 65,000 ਰੁਪਏ ਕਰਦੇ ਦੀ।
ਹੋ ਜੂ ਲੈਸ ਜੀ?
ਹਾਂ, ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ ਜੀ। ਡਿਮਾਂਡ ਬਾਈ 65,000 ਰੁਪਿਆ ਕਰਦੇ ਆ, ਬਾਕੀ ਬਾਈ ਕਹਿੰਦਾ ਲੈਸ ਉਹਦੇ 'ਚ ਜ਼ਰੂਰ ਕਰ ਦਾਂਗੇ। ਜਿਹਨੂੰ ਪਸੰਦ ਆਊਗਾ ਕੋਈ ਵੀ ਐਨੀਮਲ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਅੱਗੇ ਵੀਰੇ 3 ਨੰਬਰ, ਸੌਰੀ 2 ਨੰਬਰ, ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ ਜੀ?
ਇਹ ਵੀ ਬਈ ਦੂਜਾ ਸੂਆ ਹੀ ਆ।
ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਹੈ ਜੀ?
ਇਹਦੇ 7-8 ਦਿਨ ਬਾਕੀ ਆ ਜੀ।
ਠੀਕ ਹੈ। ਕਿੰਨਾ ਕੁ ਪਾਜੂ ਵੀਰੇ ਦੁੱਧ?
ਇਹ ਬਈ 20 ਲੀਟਰ ਪਾਜੂ।
ਠੀਕ ਹੈ ਜੀ। ਝੋਲ ਹਵਾਨੇ 'ਚ ਬਹੁਤ ਪਈ ਹੈ, ਸੋਹਣਾ ਗੁਲਾਬੀ ਹਵਾਨਾ, ਥਣਾਂ ਦੀ ਡਨ ਆ ਵੀਰੇ ਵੀ।
ਬਈ ਓਕੇ ਜਮਾਂ।
ਠੀਕ ਹੈ ਜੀ। ਕੋਈ ਸੀਮਨ ਰਿਕਾਰਡ ਪਤਾ ਹੋਵੇ ਜੀ ਇਹਦਾ?
ਨਹੀਂ ਬਈ, ਸੀਮਨ ਐਵੇਂ ਝੂਠ ਮਾਰੀ ਜਾਈਏ।
ਠੀਕ ਆ, ਕੋਈ ਰਿਕਾਰਡ ਨਹੀਂ ਆਪਣੇ ਕੋਲ।
ਹਾਂ, ਕੋਈ ਰਿਕਾਰਡ ਨਹੀਂ ਗਾ।
ਠੀਕ ਹੈ, ਤੋਰ ਕੇ ਦਿਖਾ ਦੀ ਬਾਈ।
ਕੱਦ ਕਾਠ ਇਹਦਾ ਵੀ ਚੰਗਾ ਜੀ, HF 'ਚ ਪੈ ਜਾਂਦੀ ਹੈ ਜੀ। ਬਾਕੀ ਵਜਨ ਵਜੂਦ ਪੂਰਾ ਚੰਗਾ। ਹੁਣ ਟਾਈਮ ਵੀ ਵੀਰੇ ਇਹਨਾਂ ਦਾ ਹੀ ਆਉਣ ਵਾਲਾ, ਕਿਉਂਕਿ ਰੱਬ ਨੇ ਮਿਹਰ ਕਰਤੀ ਹੈ ਜੀ, ਮੀਂਹ ਪੈ ਗਿਆ, ਠੰਡ ਹੋ ਗਈ। ਅੱਗੇ ਗਰਮੀ 'ਚ ਥੋੜ੍ਹਾ ਜਿਹਾ ਕਰਮ ਵਾਲੀਆਂ ਦਾ ਔਖਾ ਹੋ ਜਾਂਦਾ ਸੀ ਪਸ਼ੂਆਂ ਦਾ, ਕਿਉਂਕਿ ਤੁਹਾਨੂੰ ਵੀ ਪਤਾ ਸੀ ਵੀ ਟੈਂਪਰੇਚਰ ਜ਼ਿਆਦਾ ਹੀ ਹਾਈ ਸੀਗਾ ਜੀ। ਥਣ ਇਹਦਾ ਵੀ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ, ਸੋਹਣੀ ਮਿਲਕ ਵੈਨ ਮੋਟੀ ਸਟਰੋਂਗ ਰੱਸੇ ਵਰਗੀ ਆਉਂਦੀ ਆ। 20 ਕਿਲੋ ਦੁੱਧ ਬਈ 10 ਦਾ ਪਾ ਜੂਗੀ। ਸੋਹਣਾ ਹਵਾਨਾ ਕੱਟ ਵਾਲਾ, ਫਾਇਦਾ ਇਹ ਹੁੰਦਾ ਬਈ ਕੱਟ ਵਾਲਾ ਹਵਾਨਾ, ਫੈਕਸ ਆਰਡਰ ਮਸਟੈਟਸ ਵਗੈਰਾ ਦੀ ਪ੍ਰੋਬਲਮ ਇਹ ਹਵਾਨੇ ਨੂੰ ਆਉਂਦੀ ਨਹੀਂ। ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾਂ, ਝੋਲ ਬਹੁਤ ਪਈ ਆ ਹਵਾਨੇ 'ਚ, ਕੱਦ ਕਾਠ ਤੇ ਵਜਨ ਵਾਲੀ ਆ, ਫੋਟ ਨਹੀਂ ਸ਼ਾਂਖ ਨਹੀਂ ਕੋਈ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ?
ਇਹਦੀ ਵੀ 65,000 ਹੀ ਕਰਦੇ ਡਿਮਾਂਡ।
ਜੇ ਜੋੜਾ ਲੈ ਜੇ ਵੀ?
ਜੋੜਾ ਉਹਦਾ ਫੁੱਲ ਮਾਨ ਤਾਨ ਕਰਾਂਗੇ।
ਠੀਕ ਆ ਜੀ, ਇਹਦੀ ਡਿਮਾਂਡ ਵੀ ਬਾਈ 65,000 ਰੁਪਏ ਹੀ ਕਰਦੇ। ਬਾਈ ਕਹਿੰਦਾ ਜੇ ਕੋਈ ਜੋੜਾ ਲੈ ਜਾਊਗਾ ਤਾਂ ਉਹਦਾ ਮਾਣ ਤਾਣ ਖੁੱਲ੍ਹਾ ਕਰ ਦਾਂਗੇ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ? ਸੂਆ ਵੀਰੇ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਵਾ।
ਠੀਕ ਆ ਜੀ।
ਇਹ ਉਹ ਜਾਣੀ ਮਾੜੇ ਘਰੋਂ ਆਈ ਆ ਸਮਝ।
ਘੱਟ ਸੇਵਾ ਵਾਲੇ ਘਰੋਂ ਆਈ ਆ।
ਹਾਂ, ਘੱਟ ਸੇਵਾ ਵਾਲੇ ਘਰੋਂ ਆਈ ਆ।
ਠੀਕ ਆ ਜੀ। ਦਿਨ ਕਿੰਨੇ ਕੱਢਦੀ ਆ ਬਾਈ?
ਇਹ ਲੈ ਜੂ ਬਈ 10 ਤੋਂ 12 ਦਿਨ।
ਠੀਕ ਆ, 10 ਤੋਂ 12 ਦਿਨ ਲੈ ਜੂ। ਕਿੰਨਾ ਕੁ ਪਾਜੂ ਵੀਰੇ ਦੁੱਧ ਇਹ?
ਇਹ ਬਈ 16-17 ਲੀਟਰ ਪਾਊਗੀ।
ਠੀਕ ਆ, ਮਾੜੇ ਮਾੜੇ ਸਿੰਗ ਆ ਵੀਰੇ, ਮਾਰਦੀ ਮੁਰਦੀ ਤਾਂ ਨਹੀਂ ਜੀ?
ਨਾ ਨਾ, ਜਮਾਂ ਹੀ ਨਹੀਂ ਬਈ।
ਝੁੰਗੀ ਆ ਜੀ, ਕਰਮ ਵਾਲੀ ਕਹਿੰਦੇ ਹੁੰਦੇ ਚੰਗੀ ਹੁੰਦੀ ਆ ਝੁੰਗੀ। ਬਾਕੀ ਫੇਸ ਕੁਆਲਿਟੀ ਦੇਖ ਲਓ। ਇੱਧਰ ਨੂੰ ਲੈ ਚੱਲੀ ਵੀਰੇ ਖੁੱਲੇ ਜਿਹੇ 'ਚ ਇਹਨੂੰ। ਕੱਦ ਕਾਠ ਇਹਦਾ ਵੀ ਚੰਗਾ। ਬਾਈ ਕਹਿੰਦਾ ਘੱਟ ਸੇਵਾ ਵਾਲੇ ਘਰੋਂ ਆਈ ਆ, ਤਾਂ ਕਰਕੇ ਇੱਕ ਤੁਹਾਨੂੰ ਪਤਾ ਮੌਸਮ ਗਰਮੀ ਦਾ, ਇੱਕ ਸੇਵਾ ਜਦੋਂ ਘੱਟ ਜਾਂਦੀ ਗਾਈਆਂ ਥੋੜ੍ਹਾ ਜਿਹਾ ਲਿੱਸੀਆਂ ਹੋ ਜਾਂਦੀਆਂ ਹੈਗੀਆਂ, ਪਰ ਕੱਦ ਕਾਠ ਚੰਗਾ, ਸੇਵਾ ਚੰਗੀ ਹੋ ਗਈ, ਅੱਗੇ ਦੁੱਧ ਵੀ ਚੰਗਾ ਪਾਜੂ। ਬਾਈ ਕਹਿੰਦਾ 15-16 ਕਿਲੋ ਦੁੱਧ ਕਹਿ ਕੇ ਦੇਣੀ ਆ। ਮਿਲਕ ਵੇਨ ਇਹਦੀ ਵੀ ਸਟਰੋਂਗ ਆ, ਬਰੀਕੀਆਂ ਚੰਗੀਆਂ, ਸੇਵਾ ਵੱਲੋਂ ਥੋੜ੍ਹੀ ਜਿਹੀ ਗਾਂ ਕੱਚੀ ਰਹੀ ਵੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹਵਾਨੇ ਤੇ ਬਰੀਕ ਬਰੀਕ ਵੇਨ ਚੈੱਕ ਕਰ ਲਓ ਜੀ। ਸੋਹਣਾ ਗੁਲਾਬੀ ਹਵਾਨਾ ਤੇ ਸੋਹਣਾ ਗੁਲਾਬੀ ਥਣ ਆ। 15-16 ਕਿਲੋ ਬਾਈ ਦੱਸਦਾ ਕਿ ਆਪਾਂ ਕਹਿ ਕੇ ਦੇਣੀ ਆ ਜੀ। ਬਾਕੀ ਕਿੰਨੇ ਟਾਈਮ ਦੀ ਕੱਚੀ ਸੀ ਵੀਰੇ?
10-12 ਦਿਨ ਦੀ ਬਈ।
10 ਤੋਂ 12 ਦਿਨਾਂ ਦੀ ਕੱਚੀ ਆ ਜੀ। ਕੱਚੀ ਬਹੁਤ ਜ਼ਿਆਦਾ ਹਜੇ, 10-12 ਦਿਨਾਂ ਤੱਕ ਤਾਂ ਸੋਹਣੀ ਤਿਆਰੀ ਕਰ ਲੈਣੀ ਆ, ਬਸ ਇਕੱਲੀ ਸੇਵਾ ਗੌਰ ਦੀ ਲੋੜ ਆ ਜੀ।
ਐਂ ਠੰਡੀ ਸੀਲ ਉਹ ਨਹੀਂ।
ਝੋਲ ਚੈੱਕ ਕਰ ਲਓ, ਠੰਡੀ ਸੀਲ ਕਰਮ ਵਾਲੀ ਪੂਰੀ ਆ। ਇਹਦੀ ਕੀ ਡਿਮਾਂਡ ਰਹਿਣ ਵਾਲੀ ਵੀਰੇ?
ਇਹਦੀ ਬਈ 52,000 ਰੁਪਈਆ ਕਰਦੇ ਆ।
ਠੀਕ ਹੈ, ਲੈ ਹੋ ਜੂ ਲੈਸ ਵੀਰੇ?
ਹਾਂ, ਮਾਨ ਤਾਨ ਕਰ ਦਾਂਗੇ ਬਈ।
ਠੀਕ ਹੈ ਜੀ, 52,000 ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।